ਤੁਲਸੀ ਦਾਸ ਮਹਾਰਾਜ ਜੀ ਬੜੀ ਕਮਾਈ ਦੇ ਮਾਲਕ ਹੋਏ ਆ। ਉਹਨਾਂ ਦੇ ਕੋਈ ਮੌਜ ਹੀ, ਉਹਨਾਂ ਦੇ ਦਿਲ ਵਿੱਚ ਖਿਆਲ ਆਇਆ, ਮੇਲਾ ਸੀਗਾ ਕੋਈ, ਤੇ ਮੇਲੇ ਦੇ ਵਿੱਚ ਚੱਲ ਗਏ। ਦਿਲ 'ਚ ਖਿਆਲ ਆਇਆ ਕਿ ਜਿਹਨੇ ਮੰਨ ਲਿਆ ਅੱਜ, ਉਹਨੂੰ ਪਰਮਾਤਮਾ ਦੇ ਘਰ ਪਹੁੰਚਾ ਦੇਣਾ। ਇੰਨੇ ਖੁਸ਼ ਸੀਗੇ। ਹਾਂਜੀ, ਪਰ ਉਹਨਾਂ ਵੱਲ ਕਿਸੇ ਨੇ ਵੇਖਿਆ ਨਹੀਂ। ਹਾਂਜੀ, ਜੇ ਕਿਸੇ ਨੇ ਵੇਖਿਆ ਤਾਂ ਉਹਨਾਂ ਨੇ ਇਹੋ ਸੋਚਿਆ ਵੀ ਕੋਈ ਬਜ਼ੁਰਗ ਜਾਣ ਡਿਆ ਵਾ। ਹਾਂਜੀ, ਇੱਕ ਵੇਸਵਾ ਸੀਗੀ, ਉਹ ਆਪਣਾ ਮਾੜਾ ਕੰਮ ਛੱਡ ਕੇ ਤੇ ਸਾਧੂਆਂ ਦੀ ਸੰਗਤ ਕਰਦੀ ਸੀ। ਤੇ ਉਹ ਸਾਧੂਆਂ ਦੀ ਤਲਾਸ਼ ਵਾਸਤੇ ਯਾਨੀ ਕਿ ਮੇਲੇ ਵਿੱਚ ਗਈ ਸੀ ਕਿ ਕੋਈ ਮੈਨੂੰ ਸਾਧੂ ਮਿਲ ਪਵੇ। ਜਦੋਂ ਉਹਨਾਂ ਤੁਲਸੀਦਾਸ ਵੱਲ ਵੇਖਿਆ ਤੇ ਉਹਨੇ ਦਿਲੋਂ ਮੰਨ ਲਿਆ ਵੀ ਜਾਂ ਇਹ ਖੁਦ ਖੁਦਾ ਵਾ ਤੇ ਜਾਂ ਇਹ ਖੁਦਾ ਦੇ ਪਿਆਰੇ ਆ। ਜਦੋਂ ਦਿਲੋਂ ਮੰਨਿਆ ਤੇ ਜਦੋਂ ਤੁਲਸੀ ਦਾਸ ਜੀ ਮਹਾਰਾਜ ਜੀ ਨੇ ਉਹਨਾਂ ਵੱਲ ਤੱਕਿਆ ਤੇ ਉਹ ਤਾੜ ਕਰਦੀ ਉਹ ਥੱਲੇ ਜ਼ਮੀਨ 'ਤੇ ਡਿੱਗ ਪਈ, ਉਹਦਾ ਧਿਆਨ ਲੱਗ ਗਿਆ। ਤੇ ਮਹਾਰਾਜ ਜੀ ਕਹਿੰਦੇ ਕਿ ਮੇਲੇ ਦੇ ਵਿੱਚੋਂ ਸਿਰਫ ਇੱਕ ਰੂਹ ਤਰੀ। ਹਾਂਜੀ, ਸਿਰਫ ਇੱਕ ਰੂਹ ਨੇ ਯਾਨੀ ਕਿ ਸਾਰੇ ਮੇਲੇ ਦੇ ਵਿੱਚੋਂ ਆਪਣਾ ਜੀਵਨ ਸਫਲ ਬਣਾਇਆ, ਜਿਹੜੀ ਮਾੜੇ ਕੰਮ ਕਰਕੇ ਤੇ ਸਾਧੂਆਂ ਦੀ ਸੰਗਤ ਕਰਦੀ ਹੁੰਦੀ ਸੀ ਕਿ ਮੈਨੂੰ ਕੋਈ ਕਮਾਈ ਵਾਲਾ ਮਹਾਂਪੁਰਖ ਮਿਲ ਜਾਏ। ਮੇਲੇ ਜਾਣ ਤੋਂ ਪਹਿਲੋਂ ਜਦੋਂ ਗੁਰੂ ਸਾਹਿਬ ਜੀ ਜਾਣ ਡੇ ਮੇਲੇ ਤੇ ਰਾਹ ਵਿੱਚ ਇੱਕ ਸੂਰ ਮਿਲਿਆ ਤੇ ਉਹ ਗੰਦ ਖਾਣ ਡਿਆ ਸੀ। ਤੇ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਇਹ ਗੰਦ ਖਾਣ ਡਿਆ ਵਾ ਤੇ ਤੂੰ ਛੱਡ ਇੱਧਰੋਂ, ਇਸ ਚੀਜ਼ ਨੂੰ ਛੱਡ ਤੇ ਚੱਲ ਮੈਂ ਤੈਨੂੰ ਸੱਚਖੰਡ ਲੈ ਜਾਂ। ਆਂਹਦੇ ਉੱਥੇ ਖਾਣ ਨੂੰ ਮੈਲਾ ਮਿਲੂਗਾ? ਉਹ ਆਂਹਦੇ ਵੀ ਨਹੀਂ, ਉੱਥੇ ਮੈਲਾ ਨਹੀਂ ਹੈਗਾ। ਗੁਰੂ ਸਾਹਿਬ ਨੇ ਕਿਹਾ ਉੱਥੇ ਤੇ ਬੜੀਆਂ ਵਧੀਆ ਚੀਜ਼ਾਂ ਅੰਮ੍ਰਿਤ ਪੀਣ ਨੂੰ ਆ ਤੇ ਉੱਥੇ ਸੁੱਖ ਹੀ ਸੁੱਖ ਆ। ਹਾਂਜੀ, ਤੇ ਉੱਥੇ ਕੋਈ ਤਕਲੀਫ ਨਹੀਂ ਗੀ। ਉਹ ਕਹਿੰਦਾ ਵੀ ਜੇ ਉੱਥੇ ਮੇਰੇ ਲਈ ਗੰਦ ਖਾਣ ਨੂੰ ਨਹੀਂ ਹੈਗਾ ਤਾਂ ਮੈਂ ਉੱਥੇ ਕੀ ਲੈਣ ਜਾਣਾ, ਮੈਂ ਨਹੀਂ ਜਾਣਾ। ਇੱਕ ਵਿਸ਼ਟਾ ਦਾ ਕੀੜਾ ਸੀ, ਉਹ ਭੱਜ ਕੇ ਤੇ ਵਿਸ਼ਟੇ ਦੇ ਵਿੱਚ ਵੜਨ ਡਿਆ ਸੀ। ਉਹਨੂੰ ਗੁਰੂ ਸਾਹਿਬ ਨੇ ਕਿਹਾ ਵੀ ਤੂੰ ਵਿਸ਼ਟੇ ਦੇ ਵਿੱਚ ਵੜਨ ਡਿਆ ਵਾਂ, ਕਿੰਨਾ ਤੂੰ ਤਕਲੀਫ ਦੇ ਵਿੱਚ ਆ, ਤੇ ਚੱਲ ਤੈਨੂੰ ਸੱਚਖੰਡ ਲੈ ਜਾਈਏ। ਆਂਹਦਾ ਉੱਥੇ ਇਹ ਖਾਣ ਨੂੰ ਚੀਜ਼ ਹੈਗੀ ਆ?
ਉਹ ਆਂਹਦੇ ਵੀ ਉੱਥੇ ਅੰਮ੍ਰਿਤ ਪੀਣ ਨੂੰ ਆ, ਉੱਥੇ ਬੜੀ ਬੜੀ ਵਧੀਆ ਚੀਜ਼ਾਂ ਖਾਣ ਨੂੰ ਆ। ਹਾਂਜੀ, ਅਤੇ ਉੱਥੇ ਤਾਂ ਭੁੱਖ ਹੀ ਨਹੀਂ ਲੱਗਦੀ, ਖਾਣਾ ਆਪਾਂ ਕੀ ਆ, ਉੱਥੇ ਅੰਮ੍ਰਿਤ ਪੀਣ ਨੂੰ ਹੁੰਦਾ ਵਾ। ਅਤੇ ਬਹੁਤ ਵਧੀਆ ਉੱਥੇ ਫਲ ਫਲੂਟ ਹੁੰਦੇ ਆ। ਜਿਹੜਾ ਉੱਥੋਂ ਦਾ ਫਲ ਫਲੂਟ ਆ, ਇਹ ਸੰਸਾਰ ਵਿੱਚ ਜਿਹੜੇ ਫਲ ਫਰੂਟ ਆ, ਇਹ ਸੱਚਖੰਡ ਦੀ ਨਕਲ ਆ। ਉਹ ਆਂਹਦਾ ਵੀ ਮੈਨੂੰ ਜ਼ਿਆਦਾ ਗੱਲਾਂ ਦਾ ਨਹੀਂ ਪਤਾ, ਮੈਨੂੰ ਸਿਰਫ ਇਹ ਦੱਸ ਵੀ ਉੱਥੇ ਮਿਲ ਜੂਗਾ ਖਾਣ ਨੂੰ ਜੋ ਮੈਂ ਇੱਥੇ ਖਾ ਲਿਆ, ਜਿਹਦੇ ਵਿੱਚ ਮੈਂ ਜਾ ਰਿਹਾ। ਆਂਹਦੇ ਨਹੀਂ, ਉੱਥੇ ਬੜੀਆਂ ਵਧੀਆ ਚੀਜ਼ਾਂ ਵਾ। ਉਹ ਆਂਹਦਾ ਵੀ ਮੈਂ ਉਹਨਾਂ ਚੀਜ਼ਾਂ ਨੂੰ ਕੀ ਕਰਨਾ ਜੋ ਨਹੀਂ ਮੇਰੇ ਕਿਸ ਕੰਮ ਹੈਗੇ। ਹਾਂਜੀ, ਜੇ ਇਹ ਚੀਜ਼ ਹੈਗੀ ਤਾਂ ਮੈਨੂੰ ਲੈ ਜਾ। ਅਤੇ ਫਿਰ ਉਹ ਮੇਲੇ ਦੇ ਵਿੱਚ ਗਏ। ਹਾਂਜੀ, ਅਤੇ ਸੰਤ ਮਹਾਂਪੁਰਖ ਆਪਣੀ ਮਰਿਆਦਾ ਵਿੱਚ ਰਹਿੰਦੇ ਆ, ਕਿਉਂਕਿ ਅਕਾਲ ਭਗਵਾਨ ਨੇ ਵਰ ਲਏ ਉਹਨਾਂ ਕੋਲੋਂ। ਹਾਂਜੀ, ਵੀ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਕਿਸੇ ਨੂੰ ਵੀ ਖੜ ਸਕਦੇ, ਜੇ ਕੋਈ ਮੰਨੂਗਾ ਤਾਂ ਫੇਰ ਖੜ ਸਕਦੇ, ਨਹੀਂ ਤਾਂ ਜਿੱਦਾਂ ਸੰਤ ਮਹਾਂਪੁਰਖ ਲੈਣ ਆਉਂਦੇ ਆ ਅਤੇ ਉਹ ਤਾਂ ਉਹਨਾਂ ਵਾਸਤੇ ਯਾਨੀ ਕਿ ਸਾਰੇ ਸੰਸਾਰ ਨੂੰ ਖੜਨਾ ਕੋਈ ਇੰਨਾ ਜ਼ਿਆਦਾ ਉਹਨਾਂ ਵਾਸਤੇ ਮੁਸ਼ਕਿਲ ਨਹੀਂ, ਉਹਨਾਂ ਵਾਸਤੇ ਮਿੰਟਾਂ ਦਾ ਕੰਮ ਆ। ਹਾਂਜੀ, ਪਰ ਉਹਨਾਂ ਨੂੰ ਉਹ ਮਰਿਆਦਾ 'ਚ ਰਹਿਣਾ ਪੈਂਦਾ ਵਾ ਜਿਹੜਾ ਉਹਨਾਂ ਨੇ ਅਕਾਲ ਭਗਵਾਨ ਨੂੰ ਵਰ ਦਿੱਤੇ। ਹਾਂਜੀ, ਇਸ ਕਰਕੇ ਉਹ ਜਿਹੜਾ ਮੰਨਦਾ ਵਾ ਉਹਨੂੰ ਖੜਦੇ ਆ। ਅਗਰ ਜੇ ਕੋਈ ਸਤਿਗੁਰ ਵੱਲ ਨੂੰ ਇੱਕ ਕਦਮ ਪੁੱਟਦਾ ਵਾ ਤਾਂ ਸਤਿਗੁਰ ਉਹਦੇ ਵੱਲ ਨੂੰ 70 ਕਦਮ ਪੁੱਟਦੇ। ਹਾਂਜੀ, ਪਰ ਪੁੱਟਣਾ ਪਹਿਲ ਪਹਿਲੋਂ ਜੀਵ ਨੂੰ ਕਰਨੀ ਪੈਂਦੀ। ਸਤਿਗੁਰ ਉਹਨਾਂ ਦੀ ਸੰਭਾਲ ਵਾਸਤੇ 24 ਘੰਟੇ ਤਿਆਰ ਬੈਠਾ ਹੁੰਦਾ, ਪਰ ਜੇ ਕੋਈ ਉਹਨਾਂ ਨੂੰ ਮੰਨ ਲਵੇ ਤੇ ਹਾਂਜੀ, ਫਿਰ ਉਹ ਖੜਨ ਵਾਸਤੇ ਤਿਆਰ ਹੁੰਦੇ। ਇੱਥੇ ਸਾਨੂੰ ਅਟਕਾਂ ਬੜੀਆਂ ਲੱਗੀਆਂ ਵਾ। ਹਾਂਜੀ, ਹਰ ਪਾਸੇ ਸਾਨੂੰ ਅਟਕ ਲੱਗੀ ਹੈ। ਹਾਂਜੀ, ਇੱਕ ਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ ਵਾ, ਸਵਾਮੀ ਜੀ ਮਹਾਰਾਜ ਜੀ ਨੇ, ਅਟਕ ਤੂੰ ਕਿਉਂ ਰਹਾ ਜਗ ਮੇ ਭਟਕ ਮੇ ਕਿਆ ਮਿਲੇ ਪਾਈ। ਅਟਕ ਤੂੰ ਕਿਉਂ ਰਹਾ ਜਗ ਮੇ ਭਟਕ ਮੇ ਕਿਆ ਮਿਲੇ ਪਾਈ। ਖਟਕ ਤੂੰ ਤਾਰ ਅਬ ਮਨ ਮੇ ਖੋਜ ਸਤ ਸੰਗ ਮੇ ਜਾਈ।
ਖਟਕ ਤੂੰ ਤਾਰ ਅਬ ਮਨ ਮੇਂ ਖੋਜ ਸਤ ਸੰਗ ਮੇਂ ਜਾਈ। ਗੁਰੂ ਸਾਹਿਬ ਜੀ ਬੜੇ ਪਿਆਰ ਨਾਲ ਫਰਮਾਉਂਦੇ ਆ ਕਿ ਤੂੰ ਇੱਥੇ ਅਟਕਿਆ ਪਿਆ ਵਾ। ਹਾਂਜੀ, ਤੂੰ ਇਹ ਅਟਕਣ ਨੂੰ ਦੂਰ ਕਰਨ ਵਾਸਤੇ ਕਿਸੇ ਕਮਾਈ ਵਾਲੇ ਮਹਾਂਪੁਰਖ ਦੀ ਤਲਾਸ਼ ਕਰ। ਹਾਂਜੀ, ਜਿਹੜਾ ਕੋਈ ਕਮਾਈ ਵਾਲਾ ਤੈਨੂੰ ਮਹਾਂਪੁਰਖ ਲੱਭਦਾ, ਉਹਦੀ ਤਲਾਸ਼ ਕਰ, ਉਹਦੇ ਕਹੇ ਮੁਤਾਬਕ ਤੂੰ ਬੰਦਗੀ ਕਰ। ਸਾਨੂੰ ਮਹਾਂਪੁਰਖ ਦੱਸਦੇ ਆ ਕਿ 2-2.5 ਘੰਟੇ ਆਪਾਂ ਸਵੇਰੇ ਬਹਿਣਾ, 2-2.5 ਘੰਟੇ ਆਪਾਂ ਸ਼ਾਮਾਂ ਨੂੰ ਬਹਿਣਾ। ਹਾਂਜੀ, ਜਿੱਦਾਂ ਮਹਾਂਪੁਰਖ ਕਹਿੰਦੇ ਆ, ਆਂਦੇ ਵੀ ਤੂੰ ਉਸ ਤਰ੍ਹਾਂ ਬਹੋ। ਹਾਂਜੀ, ਅਤੇ ਇੱਕ ਦਿਨ ਤੇਰੀਆਂ ਅਟਕਾਂ ਸਾਰੀਆਂ ਦੂਰ ਹੋ ਜਾਣਗੀਆਂ। ਹਾਂਜੀ, ਪਰ ਹੋਰ ਅਸੀਂ ਸਾਰੇ ਕੰਮ ਕਰ ਲੈਂਦੇ ਹਾਂ, ਜਦੋਂ ਭਜਨ ਦੀ ਵਾਰੀ ਆਉਂਦੀ ਆ, ਅਸੀਂ ਉਦੋਂ ਥੱਕ ਟੁੱਟ ਜਾਂਦੇ ਹਾਂ। ਹਾਂਜੀ, ਬਹੁਤੇ ਤਾਂ ਵਿਚਾਰੇ ਕਹਿਣ ਲੱਗ ਪੈਂਦੇ ਕਿ ਮੇਰੀਆਂ ਲੱਤਾਂ ਪੀੜ ਹੁੰਦੀਆਂ, ਮੈਂ ਬਹਿ ਨਹੀਂ ਸਕਦਾ। ਹਾਂਜੀ, ਅਤੇ ਭਜਨ ਦੀ ਵੀ ਉਮਰ ਜਿਹੜੀ ਜਵਾਨੀ ਦੀ ਹੁੰਦੀ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਵਾ, ਉਦੋਂ ਵਾਕਈ ਨਹੀਂ ਬੈਠਾ ਜਾਂਦਾ, ਉਦੋਂ ਬਹਿਣਾ ਬੜਾ ਔਖਾ ਵਾ। ਅਤੇ ਜੇ ਅਗਰ ਕੋਈ ਬਹਿੰਦਾ ਵਾ ਤਾਂ ਉਹਨੂੰ ਹੋਰ ਹੀ ਆਪਣੇ ਜਿਹੜੇ ਕੋਈ ਚੀਜ਼ਾਂ ਗਵਾਚੀਆਂ ਹੁੰਦੀਆਂ, ਉੱਧਰ ਉਹਨਾਂ ਦਾ ਧਿਆਨ ਚਲ ਜੂ। ਹਾਂਜੀ, ਜਾਂ ਲੈਣੇ ਦੇਣੇ ਵੱਲ ਧਿਆਨ ਚਲ ਜੂ। ਹਾਂਜੀ, ਮਨ ਇੰਨਾ ਕੁ ਸ਼ੈਤਾਨ ਆ ਕਿ ਉਹਨੇ ਧਿਆਨ ਲੱਗਣ ਨਹੀਂ ਦੇਣਾ। ਹਾਂਜੀ, ਉਹਨੇ ਬਾਬਾ ਜੀ ਵੱਲ ਨੂੰ ਜਾਣ ਹੀ ਨਹੀਂ ਦੇਣਾ। ਹਾਂਜੀ, ਅਤੇ ਜਦੋਂ ਉਹਨੂੰ ਥੋੜ੍ਹਾ ਬਹੁਤਾ, ਜਦੋਂ 15-20 ਮਿੰਟ, ਅੱਧਾ ਘੰਟਾ ਬੰਦਾ ਬਹਿੰਦਾ ਵਾ ਅਤੇ ਉੱਧਰ ਨੂੰ ਧਿਆਨ ਜਾਣ ਦੀ ਕੋਸ਼ਿਸ਼ ਕਰਦੀ ਆ, ਅਤੇ ਉਦੋਂ ਨੂੰ ਬੰਦਾ ਵੈਸੇ ਥੱਕ ਜਾਂਦਾ ਵਾ। ਹਾਂਜੀ, ਫਿਰ ਆਪਾਂ ਸੋਚਦੇ ਹਾਂ ਵੀ ਚੱਲ ਹੁਣ ਇੰਨਾ ਹੀ ਬੜਾ ਵਾ, ਆਪਾਂ ਕੱਲ੍ਹ ਬਹਿ ਲਾਂਗੇ। ਹਾਂਜੀ, ਜਦੋਂ ਕੱਲ੍ਹ ਦੀ ਵਾਰੀ ਆਉਂਦੀ ਆ ਅਤੇ ਕੱਲ੍ਹ ਵੀ ਨਹੀਂ ਸਾਡੇ ਕੋਲ ਬੈਠਾ ਜਾਂਦਾ, ਅਸੀਂ ਕਹਿੰਦੇ ਹਾਂ ਕਿ ਚੱਲ ਫਿਰ ਅਗਲੇ ਦਿਨ ਬਹਿ ਲਾਂਗੇ। ਹਾਂਜੀ, ਅਗਲੇ ਦਿਨ ਕਰਦਿਆਂ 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 ਸਾਡੀ ਜਿਹੜੀ ਉਮਰ ਆ, ਉਹ ਬੀਤ ਜਾਂਦੀ ਆ। ਹਾਂਜੀ, ਅਤੇ ਮੁੜ ਕੇ ਸਾਡੇ ਕੋਲ ਜਿਹੜਾ ਕੰਮ ਬੰਦਗੀ ਦਾ ਕਰਨਾ, ਉਹ ਨਹੀਂ ਹੁੰਦਾ। ਹਾਂਜੀ, ਇੱਕ ਦਿਨ ਇਹੋ ਜਿਹਾ ਆ ਜਾਂਦਾ ਵਾ ਕਿ ਸਾਨੂੰ ਇਸ ਸੰਸਾਰ ਤੋਂ ਜਾਣਾ ਪੈਂਦਾ। ਹਾਂਜੀ, ਸਾਨੂੰ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਸਾਡੀ ਵਾਰੀ ਆ ਜਾਂਦੀ ਆ। ਸਾਨੂੰ ਫਿਰ ਸਾਰੇ ਸਾਡੇ ਕੰਮ ਵਿੱਚੇ ਰਹਿ ਜਾਂਦੇ ਆ। ਹਾਂਜੀ, ਨਾ ਸਾਡੇ ਕੋਲ ਬੰਦਗੀ ਹੁੰਦੀ ਆ, ਨਾ ਸਾਡੇ ਕੋਲ ਸੇਵਾ ਹੁੰਦੀ ਆ, ਨਾ ਸਾਡੇ ਕੋਲ ਭਜਨ ਹੁੰਦਾ। ਮਹਾਰਾਜ ਜੀ ਬਾਹਰ ਗਏ ਤੇ ਇੱਕ ਪ੍ਰੇਮੀ ਉਹਨਾਂ ਨੂੰ ਉੱਥੇ ਮਿਲਿਆ ਤੇ ਕਹਿੰਦਾ ਮਹਾਰਾਜ ਜੀ ਨੂੰ ਕਿ ਮੈਂ ਵੀ 5-7 ਸਾਲ ਜੀ ਬੜੀ ਬੰਦਗੀ ਕੀਤੀ, ਬੜਾ ਭਜਨ ਕੀਤਾ। ਤੇ ਆਂਦੇ ਫਿਰ ਕੀ ਹੋਇਆ? ਆਂਦੇ ਫਿਰ ਮੇਰੀ ਸ਼ਾਦੀ ਹੋ ਗਈ ਤੇ ਫਿਰ ਮੇਰੀ ਔਰਤ ਕਹਿੰਦੀ ਵੀ ਜਾਂ ਫਿਰ ਮੈਨੂੰ ਰੱਖ ਲੈ ਤੇ ਜਾਂ ਭਜਨ ਕਰ ਲਾ, ਦੋਵਾਂ 'ਚ ਇੱਕੋ ਹੀ ਕੰਮ ਕਰ। ਤੇ ਆਂਦੇ ਕਿ ਮੈਂ ਆਖਿਆ ਵੀ ਚਲੋ ਭਜਨ ਤੇ 5-7 ਸਾਲ ਅੱਗੇ ਕਰ ਹੀ ਲਿਆ ਵਾ, ਤੇ ਜੇ ਮੈਂ ਆਪਣੀ ਜਨਾਨੀ ਨੂੰ ਨਾ ਖੁਸ਼ ਕੀਤਾ ਤੇ ਕਿਤੇ ਦੌੜ ਹੀ ਨਾ ਜਾਵੇ। ਤੇ ਇਸ ਕਰਕੇ ਬਾਬਾ ਜੀ ਨੂੰ ਕਹਿੰਦੇ ਕਿ ਮੈਂ ਫਿਰ ਭਜਨ ਨੂੰ ਛੱਡ ਦਿੱਤਾ। ਆਂਦੇ ਬੜਾ ਫਿਰ ਸੂਰਮਾ ਤੂੰ, ਤੂੰ ਭਜਨ ਛੱਡ ਦਿੱਤਾ। ਹਾਂਜੀ, ਤੇ ਇਹ ਆ ਕਿ ਅਸੀਂ ਅੱਧ ਦੇ ਵਿੱਚ ਰਹਿ ਜਾਂਦੇ। ਹਾਂਜੀ, ਜਦੋਂ ਸਾਨੂੰ ਫਾਇਦਾ ਹੋਣ ਲੱਗਦਾ ਵਾ, ਉਦੋਂ ਅਸੀਂ ਛੱਡ ਦਿੰਦੇ, ਅਸੀਂ ਫਿਰ ਥੱਕ ਜਾਂਦੇ। ਹਾਂਜੀ, ਪਰ ਸੰਤ ਮਹਾਂਪੁਰਖ ਨਹੀਂ ਗੇ ਥੱਕਦੇ, ਉਹ ਥੋੜ੍ਹਾ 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 ਤੁਰੇ ਰਹਿੰਦੇ ਆ। ਹਾਂਜੀ, ਹਾਂਜੀ, ਇੱਕ ਦਿਨ ਉਹ ਫਿਰ ਆਪਣੀ ਮੰਜ਼ਿਲ ਤੱਕ ਪਹੁੰਚ ਜਾਂਦੇ। ਵੱਡੇ ਮਹਾਰਾਜ ਜੀ ਕਈ ਵਾਰੀ ਆਪਣੇ ਮਹਾਰਾਜ ਸ਼ੀਲਾ ਰਾਮ ਜੀ ਵੱਡੇ ਬਾਬਾ ਜੀ ਬਾਰੇ ਦੱਸ ਦਿੰਦੇ ਸੀ ਕਿ ਉਹਨਾਂ ਨੇ ਜਦੋਂ ਗੁਫਾ ਵਿੱਚ ਥੱਕ ਜਾਣਾ ਭਜਨ ਤੇ ਮਨ ਨੇ ਕਹਿਣਾ ਕਿ ਬਾਹਰ ਜਾਣਾ, ਤਾਂ ਉਹਨਾਂ ਨੇ ਬੋਰੀ ਨਾਲ ਹੋਣੀ ਵੀ ਚਲੋ ਬਾਹਰ ਚੱਲਦੇ ਹਾਂ। ਬਾਹਰ ਕਿਤੇ ਰੁੱਖ ਥੱਲੇ ਜਾ ਕੇ ਬਹਿ ਜਾਣਾ। ਉੱਥੇ ਮਨ ਨੇ ਕਹਿਣਾ ਵੀ ਨਹੀਂ, ਹੁਣ ਬਹੁਤ ਹੋ ਗਿਆ, ਹੁਣ ਆਪਣਾ ਘਰ ਹੀ ਚੱਲੀਏ। ਤੇ ਉਹਨਾਂ ਕਹਿਣਾ ਚਲੋ ਘਰ ਚੱਲਦੇ ਹਾਂ। ਹਾਂਜੀ, ਪਰ ਉਹਨਾਂ ਨੇ ਭਜਨ ਨਹੀਂ ਛੱਡਿਆ। ਹਾਂਜੀ, ਜੇ ਬਾਹਰ ਗਏ ਤਾਂ ਉੱਥੇ ਵੀ ਬੋਰੀ ਲੈ ਕੇ ਭਜਨ ਕੀਤਾ, ਜੇ ਘਰ ਆਏ ਤਾਂ ਉੱਥੇ ਵੀ ਕੀਤਾ। ਹਾਂਜੀ, ਉਹ ਉਹਨਾਂ ਨੇ ਆਪਣਾ ਕੰਮ ਜਾਰੀ ਰੱਖਿਆ। ਇੱਕ ਦਿਨ ਇਹੋ ਜਿਹਾ ਵੀ ਆ ਗਿਆ ਕਿ ਉਹ ਆਪਣੇ ਸਤਿਗੁਰ ਨੂੰ ਉਹਨਾਂ ਨੇ ਖੁਸ਼ ਕਰ ਲਿਆ। ਹਾਂਜੀ, ਜਿਹੜਾ ਬੰਦਾ ਤੁਰ ਪੈਂਦਾ ਉਹਦਾ ਪੈਂਡਾ ਨਿਬੜ ਜਾਂਦਾ, ਜਿਹੜਾ ਤੁਰਿਆ ਹੀ ਨਹੀਂ ਉਹਦਾ ਪੈਂਡਾ ਕਿੱਥੋਂ ਨਿਬੜਨਾ। ਹਾਂਜੀ, ਸੰਤ ਮਹਾਂਪੁਰਖ ਥੋੜ੍ਹਾ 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 ਤੁਰੇ ਜਾਂਦੇ ਆ। ਹਾਂਜੀ, ਫਿਰ ਇੱਕ ਦਿਨ ਇਹੋ ਜਿਹਾ ਵੀ ਆ ਜਾਂਦਾ ਵਾ ਕਿ ਉਹ ਆਪਣੇ ਸਤਿਗੁਰ, ਆਪਣੇ ਪ੍ਰੀਤਮ ਪਿਆਰੇ ਨੂੰ ਮਿਲ ਪੈਂਦੇ। ਹਾਂਜੀ, ਤੇ ਜਦੋਂ ਸਤਿਗੁਰ ਮਿਲਦਾ ਵਾ, ਅੰਦਰ ਉਹਨਾਂ 'ਤੇ ਦਇਆ ਹੋ ਜਾਂਦੀ ਆ ਤੇ ਫਿਰ ਉਹ ਕੋਈ ਕਮੀ ਨਹੀਂ ਗੀ ਛੱਡਦੇ। ਮਹਾਰਾਜ ਜੀ ਆਪਣੀ ਕਈ ਵਾਰੀ ਗੱਲ ਦੱਸਦੇ ਹੁੰਦੇ ਆ ਕਿ ਅਸੀਂ ਕਈ ਵਾਰੀ ਸੋਚਣਾ ਵੀ ਘਰ ਬਾਰ ਛੱਡ ਦਈਏ, ਹਾਂਜੀ, ਤੇ ਕਿਤੇ ਭਜਨ ਕਰਨਾ ਚਾਹੀਦਾ। ਹਾਂਜੀ, ਤੇ ਮਨ ਨੇ ਕਹਿਣਾ ਚਲੋ ਠੀਕ ਆ, ਕੋਈ ਨਹੀਂ। ਹਾਂਜੀ, ਇੱਕ ਦਿਨ ਆਂਦੇ ਕਿ ਮੈਂ ਪੱਠੇ ਵੱਢਣ ਵਾਸਤੇ ਗਿਆ ਤੇ ਜਾ ਕੇ ਸਲਾਹ ਆਪਣੇ ਮਨ ਨਾਲ ਉੱਥੇ ਕੀਤੀ ਭਜਨ, ਇੱਥੇ ਜਦੋਂ ਪੱਠੇ ਲੱਗਾ ਵੱਢਣ, ਵੀ ਜੇ ਤੂੰ ਪੱਠੇ ਨਾ ਵੱਢੇਗਾ ਜਾਂ ਤੂੰ ਇਹ ਕੰਮ ਨਾ ਕਰੇਂਗਾ ਤੇ ਕੰਮ ਹੋਊਗਾ ਕਿ ਨਹੀਂ ਹੋਊਗਾ? ਅੰਦਰੋਂ ਆਵਾਜ਼ ਆਈ ਵੀ ਕੰਮ ਤੇ ਹੋ ਹੀ ਜਾਣਾ, ਕਦੀ ਕੋਈ ਕੰਮ ਅੜਿਆ ਤੇ ਹੈ ਨਹੀਂ। ਤੇ ਆਂਹਦੇ ਫਿਰ ਜੇ ਨਹੀਂ ਨਾ ਅੜਿਆ ਤੇ ਮੈਂ ਫਿਰ ਪੱਠੇ ਨਹੀਂ ਵੱਢਣੇ, ਇੱਥੇ ਰਹਿਣ ਦੇਣਾ ਸਭ ਕੁਝ। ਹਾਂਜੀ, ਪੱਲੀ ਦਾਤਰੀ ਜਿਹੜੀ ਉੱਥੇ ਰਹਿਣ ਤੀ, ਉਹਨਾਂ ਨੇ ਕਿਹਾ ਫਿਰ ਪੱਠੇ ਨਹੀਂ ਵੱਢਣੇ। ਹਾਂਜੀ, ਤੇ ਉੱਥੋਂ ਉਹਨਾਂ ਨੇ ਭਜਨ ਕਰਨ ਵਾਸਤੇ ਚੱਲ ਗਏ। ਕਈ ਦਿਨ ਤਾਂ ਲੱਭੇ ਨਹੀਂ ਉੱਥੇ, ਘਰ ਦੇ ਤਲਾਸ਼ ਕਰਦੇ ਰਹੇ ਵੀ ਕਿੱਥੇ ਚੱਲ ਗਏ। ਹਾਂਜੀ, ਕੁਛ ਦਿਨਾਂ ਤੋਂ ਬਾਅਦ 'ਚ ਜਦੋਂ ਪਤਾ ਲੱਗਾ ਤੇ ਬਾਬਾ ਜੀ ਨੇ ਉੱਥੇ ਭੋਰਾ ਕੱਢ ਲਿਆ ਤੇ ਬਹਿ ਗਏ। ਤੇ ਭਾਈ ਸਾਹਿਬ ਆਂਹਦੇ ਵੀ ਸਾਡੇ ਰੋਣ ਲੱਗੇ। ਮੈਂ ਬਾਹਰ ਨਿਕਲਿਆ ਵੀ ਕੀ ਹੋਇਆ, ਇਹ ਤੁਸੀਂ ਸਾਨੂੰ ਦੱਸਿਆ ਨਹੀਂ। ਹਾਂਜੀ, ਆਂਹਦੇ ਮੈਂ ਆਖਿਆ ਕਿ ਮੌਤ ਦੇ ਦਿਨ ਵੀ ਦੱਸੇ ਜਾਂਦੇ, ਇਹਦਾ ਕੀ ਪਤਾ ਨਹੀਂ ਕਦੋਂ ਆ ਜਾਣਾ। ਤੇ ਆਂਹਦੇ ਕਿ ਤਿੰਨ ਚਾਰ ਲਿਫਾਫੇ ਫੜੇ, ਇੱਕ 'ਚ ਮਿਸਰੀ ਸੀ, ਇੱਕ 'ਚ ਮਖਾਣੇ ਸੀ, ਇੱਕ 'ਚ ਗਿਰੀਆਂ ਬਦਾਮਾਂ ਦੀਆਂ, ਹਾਂਜੀ, ਤੇ ਇੱਕ 'ਚ ਲਾਚੀਆਂ ਸੀਗੀਆਂ। ਆਂਹਦੇ ਵੀ ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਘੋਟ ਲਓ ਤੇ ਇਹਦੀ ਸਰਦਾਈ ਜਿਹੀ ਬਣਾ ਕੇ ਤੇ ਤੁਸੀਂ ਵਰਤ ਲਓ ਵੀ ਤੁਹਾਨੂੰ ਗਰਮੀ ਨਹੀਂ ਹੋਊਗੀ, ਭਜਨ ਦੇ ਨਾਲ ਗਰਮੀ ਹੁੰਦੀ ਹੈ। ਤੇ ਆਂਹਦੇ ਕਿ ਮੇਰੇ ਕੋਲ ਉੱਥੇ ਘੋਟਣਾ ਘਾਟਣਾ ਕੀ ਸੀ ਮੇਰੇ ਕੋਲ ਉੱਥੇ, ਤੇ ਮੈਂ ਆਖਿਆ ਚਲੋ ਕੋਈ ਨਾ, ਮੈਂ ਇਹਨੂੰ ਉੱਦਾਂ ਹੀ ਚੱਬ ਲਊਂਗਾ। ਤੇ ਕਹਿੰਦੇ ਜੇ ਅਗਰ ਮੈਂ ਉੱਥੇ ਦੇ ਪੱਠੇ ਵੱਢਦਾ ਹੁੰਦਾ ਤੇ ਇਹਨੇ ਮੈਨੂੰ ਮਿਸਰੀ ਤੇ ਮੇਰੇ ਨੂੰ ਇਹਨੇ ਗਿਰੀਆਂ ਬਦਾਮ ਖਵਾਉਣੇ ਸੀ। ਹਾਂਜੀ, ਤੇ ਆਂਹਦੇ ਮੈਨੂੰ ਹੋਰ ਦਲੇਰੀ ਹੋ ਗਈ ਵੀ ਇਸ ਕੰਮ ਦੇ ਵਿੱਚ ਕੁਝ ਹੈਗਾ। ਹਾਂਜੀ, ਇਸ ਕੰਮ ਦੇ ਵਿੱਚ ਕੁਝ ਹੈਗਾ। ਹਾਂਜੀ, ਤੇ ਜਦੋਂ ਮਾਲਕ ਦੇ ਰਾਹ ਨੂੰ ਬੰਦਾ ਤੁਰਦਾ ਵਾ, ਉਹਨੂੰ ਡੱਕਣ ਵਾਸਤੇ ਬੜੇ ਹੁੰਦੇ ਆ ਤੇ ਕੁਝ ਸ਼ਾਬਾਸ਼ੇ ਦੇਣ ਵਾਲੇ ਵੀ ਬੜੇ ਹੁੰਦੇ ਆ। ਜਦੋਂ ਕੋਈ ਕਿਸੇ ਨੂੰ ਦਲੇਰੀ ਨਾਲ ਸ਼ਾਬਾਸ਼ ਦਿੰਦਾ ਨਾ ਵੀ ਤੇਰੇ ਹੀ ਨਾਲ ਆ, ਤਗੜੇ ਹੋ ਜਾਓ, ਤੇ ਉਦੋਂ ਬੰਦਾ ਹੋਰ ਤਗੜਾ ਹੋ ਕੇ ਭਜਨ ਕਰਦਾ ਵਾ। ਹਾਂਜੀ, ਤੇ ਜਦੋਂ ਕੋਈ ਡੱਕਦਾ ਵਾ, ਜਿਹਨੇ ਸਲਾਹ ਬਣਾਈ ਹੁੰਦੀ ਉਹ ਕਿਸੇ ਦੇ ਡੱਕਿਆਂ ਤੇ ਨਹੀਂ ਰਹਿੰਦਾ, ਤੇ ਪਰ ਉਹਦਾ ਫਿਰ ਜਦੋਂ ਮੂਡ ਖਰਾਬ ਹੋ ਜਾਂਦਾ, ਫਿਰ ਉਹ ਭਜਨ ਕਈ ਕਈ ਦਿਨ ਨਹੀਂ ਕਰ ਸਕਦਾ। ਤੇ ਜੇ ਕੋਈ ਕਰਦਾ ਵਾ ਤੇ ਉਹਨੂੰ ਸਗੋਂ ਸ਼ਾਬਾਸ਼ ਦੇਣੀ ਚਾਹੀਦੀ ਆ ਵੀ ਤਗੜਾ ਹੋ ਕੇ ਤੂੰ ਕਰ, ਤੂੰ ਬੜਾ ਸੂਰਮਾ ਵਾ। ਹਾਂਜੀ, ਤੇ ਸੂਰਮਾ ਬਣ ਜਾ, ਤਗੜਾ ਹੋ ਕੇ ਤੂੰ ਭਜਨ ਕਰ। ਹਾਂਜੀ, ਤੇ ਅਸੀਂ ਉਹਨੂੰ ਸ਼ਾਬਾਸ਼ ਦੇਣ ਦੀ ਬਜਾਏ ਅਸੀਂ ਉਹਨੂੰ ਕਹਿੰਦੇ ਹਾਂ ਕਿ ਤੇਰੀ ਅਜੇ ਕੋਈ ਉਮਰ ਹੈ ਭਜਨ ਕਰਨ ਦੀ? ਹਾਂਜੀ, ਜੇ ਉਹਨਾਂ ਨੂੰ ਪੁੱਛਿਆ ਜਾਵੇ ਵੀ ਕਿਹੜੀ ਉਮਰ ਹੈ ਭਜਨ ਕਰਨ ਦੀ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਉਦੋਂ ਤੇ ਜੋੜ ਜੋੜ ਦਰਦ ਹੋਣ ਲੱਗ ਪੈਂਦੇ, ਉਦੋਂ ਆਪਾਂ ਭਜਨ ਨਹੀਂ ਕਰ ਸਕਦੇ, ਨਾ ਉਦੋਂ ਅਸੀਂ ਭਜਨ ਕਰ ਸਕਦੇ, ਨਾ ਉਦੋਂ ਸਾਡੇ ਕੋਲ ਕੋਈ ਕੰਮ ਹੀ ਹੁੰਦਾ। ਭਜਨ ਵੀ ਆਪਾਂ ਜਵਾਨੀ ਵਿੱਚ ਹੀ ਕਰ ਸਕਦੇ, ਜਵਾਨੀ ਦੇ ਵਿੱਚ ਹੀ ਆਪਾਂ ਕੰਮ ਕਰ ਸਕਦੇ। ਹਾਂਜੀ, ਤੇ ਭਜਨ ਦਾ ਕੋਈ ਟਾਈਮ ਨਹੀਂ ਹੈਗਾ। ਜਦੋਂ ਵੀ ਅੰਦਰੋਂ ਬਿਰਹਾ ਪਿਆਰ ਆਉਂਦਾ ਵਾ ਹਾਂਜੀ। ਬਿਰਹਾ ਕੀ ਆਗ ਜਬ ਭਟਕੇ ਦੂਰ ਕਰ ਜਗਤ ਕੀ ਕਾਹੀ। ਜਦੋਂ ਬਿਰਹਾ ਪਿਆਰ ਆਉਂਦਾ ਵਾ ਤੇ ਇਹ ਜਿਹੜੇ ਦੂਰ ਦੇ ਸਾਡੇ ਮੋਹ ਆ ਨਾ, ਬੜੇ ਬੜੇ ਦੂਰ ਤੱਕ ਜਾਂਦੇ ਆ। ਕੋਈ ਅਸੀਂ ਕਹਿ ਦਿੰਦੇ ਸਾਡਾ ਰਿਸ਼ਤੇਦਾਰ ਆ, ਕੋਈ ਕਹਿੰਦੇ ਰਿਸ਼ਤੇਦਾਰਾਂ ਦਾ ਅਗਾਂਹ ਰਿਸ਼ਤੇਦਾਰ ਆ, ਕੋਈ ਕਹਿੰਦੇ ਸਾਡਾ ਯਾਰ ਦੋਸਤ ਆ। ਹਾਂਜੀ, ਸਾਨੂੰ ਇਹੋ ਹੀ ਮੋਹ ਜਿਹੜੇ ਲੈ ਕੇ ਬਹਿੰਦੇ ਆ। ਕਿਸੇ ਦਾ ਕੋਈ ਦੂਰੋਂ ਨੇੜੇ ਅਫਸਰ ਹੀ ਹੁੰਦਾ ਤਾਂ ਉਹ ਕਹਿੰਦਾ, ਲੈ ਹੁਣ ਮੇਰਾ ਤਾਂ ਅਫਸਰ ਰਿਸ਼ਤੇਦਾਰ ਹੋ ਗਿਆ। ਹਾਂਜੀ, ਕਿਸੇ ਕੋਈ ਪਿੰਡ ਦਾ ਹੀ ਮੋਹਤਬਰ ਹੁੰਦਾ, ਕੋਈ ਜ਼ਿਆਦਾ ਵਾ ਕਿ ਅਫਸਰ ਨਿਕਲ ਆਇਆ ਤੇ ਉਹ ਤੇ ਬੜਾ ਮਾਣ ਕਰਨਗੇ ਵੀ ਸਾਡੇ ਪਿੰਡ ਦਾ ਵਾ। ਅਜੇ ਕਿ ਕੋਈ ਕਿਸੇ ਦੇ ਆਖੇ ਨਹੀਂ ਗਾ ਲੱਗਦਾ। ਹਾਂਜੀ, ਨਾ ਕੋਈ ਕਿਸੇ ਦਾ ਕੰਮ ਕਰਦਾ ਹੀ ਆ। ਪਰ ਸਾਡੀ ਇਹ ਜਿਹੜੀ ਖਾਹਿਸ਼ਾਂ ਵਾ, ਉਹ ਮਰਦੀ ਨਹੀਂ ਗੀ। ਅਸੀਂ ਉਹਨਾਂ ਨੂੰ ਆਪਣੇ ਬਣਾਈ ਜਾਂਦੇ ਹਾਂ ਕਿ ਜਿਨ੍ਹਾਂ ਨੇ ਕਦੀ ਸਾਨੂੰ ਆਪਣਾ ਸਮਝਿਆ ਨਹੀਂ ਗਾ। ਹਾਂਜੀ, ਆਪਣਾ ਸਾਡਾ ਕੌਣ ਆ? ਆਪਣਾ ਸਾਡਾ ਸਤਿਗੁਰ ਆ। ਹਾਂਜੀ, ਇਸ ਕਰਕੇ ਅਗਰ ਜੇ ਕਿਸੇ ਨੂੰ ਕੋਈ ਬਣਾਉਣਾ ਵਾ, ਆਪਣਾ ਬਣਾਉਣਾ ਵਾ, ਤੇ ਆਪਣੇ ਸਤਿਗੁਰ ਨੂੰ ਬਣਾਓ, ਉਹ ਸਾਡਾ ਸਾਰਿਆਂ ਦਾ ਮਿੱਤਰ ਆ। ਬਾਕੀ ਧੀਆਂ ਪੁੱਤ, ਰਿਸ਼ਤੇਦਾਰ, ਯਾਰ ਦੋਸਤ, ਇਹ ਸਿਰਫ ਦੁਨੀਆਂਦਾਰੀ ਦੇ ਵਿੱਚ ਆ ਸਾਡੇ, ਇਹਨਾਂ ਨੇ ਸਾਡਾ ਇੱਥੇ ਸਾਥ ਦੇਣਾ। ਤੇ ਜੇ ਆਪਾਂ ਆਪਣੇ ਸਤਿਗੁਰ ਦੇ ਨਾਲ ਮਿੱਤਰਤਾ ਰੱਖਾਂਗੇ ਤੇ ਉਹ ਸਾਡੀ ਮਿੱਤਰਤਾ ਜਿਹੜੀ ਗਾਂਹ ਵੀ ਨਿਭਾਉਣਗੇ। ਹਾਂਜੀ, ਸਾਡਾ ਸਾਥ ਦੇਣਗੇ। ਜਿੱਥੇ ਅਸੀਂ ਜਾਣਾ ਚਾਹੁੰਦੇ ਹਾਂ ਆਪਣੇ ਮਾਲਕ ਦੇ ਘਰ, ਸਾਨੂੰ ਉੱਥੋਂ ਤੱਕ ਪਹੁੰਚਾਉਣਗੇ। ਹਾਂਜੀ, ਇਹ ਤਾਂ ਹੀ ਹੋ ਸਕਦਾ ਵਾ ਕਿ ਅਸੀਂ ਆਪਣੇ ਸਤਿਗੁਰ ਦੇ ਨਾਲ ਪਿਆਰ ਕਰੀਏ, ਆਪਣੇ ਸਤਿਗੁਰ ਦਾ ਧਿਆਨ ਧਰੀਏ। ਹਾਂਜੀ, ਗੁਰੂ ਕਾ ਧਿਆਨ ਧਰ ਪਿਆਰੇ, ਹਾਂਜੀ, ਬਿਨਾਂ ਇਸਕੇ ਨਹੀਂ ਛੁੱਟਣਾ। ਹਾਂਜੀ, ਬਿਨਾਂ ਸਤਿਗੁਰ ਦੇ ਪਿਆਰ ਤੋਂ ਬਗੈਰ ਇਸ ਸੰਸਾਰ ਦਾ ਜਿਹੜਾ ਹੈ ਫਸੇ ਇਸ ਸੰਸਾਰ ਦੇ ਵਿੱਚ, ਹਾਂਜੀ, ਇਸ ਸੰਸਾਰ ਦੀਆਂ ਬੇੜੀਆਂ ਦੇ ਵਿੱਚ ਆਪਾਂ ਫਸੇ ਪਏ ਹਾਂ, ਉਹਦੇ ਪਿਆਰ ਤੋਂ ਬਗੈਰ ਅਸੀਂ ਛੁੱਟ ਨਹੀਂ ਇੱਥੋਂ ਸਕਦੇ। ਹਾਂਜੀ, ਉਹਦੇ ਪਿਆਰ ਦੇ ਨਾਲ ਹੀ ਆਪਾਂ ਛੁੱਟ ਸਕਦੇ ਹਾਂ। ਅਸੀਂ ਆਪਣੇ ਸਤਿਗੁਰ ਨਾਲ ਪਿਆਰ ਕਰੀਏ। ਸਤਿਗੁਰ 24 ਘੰਟੇ ਸਾਡੀ ਸੰਭਾਲ ਕਰਨ ਵਾਸਤੇ ਤਿਆਰ ਬੈਠਾ ਵਾ, ਪਰ ਅਸੀਂ ਉੱਧਰ ਨੂੰ ਧਿਆਨ ਤੇ ਕਰੀਏ ਆਪਣੇ ਸਤਿਗੁਰ ਦੇ ਚਰਨਾਂ ਨੂੰ। ਰਾਧਾ ਸੁਆਮੀ ਦਿਆਲ ਕੀ ਦਇਆ, ਰਾਧਾ ਸੁਆਮੀ ਜੀ ਕੀ ਸਹਾਇ।